ਸultan ਕਈ ਦਿਨਾਂ ਤੋਂ ਇੱਕ ਮੁੱਦਾ ਚੱਲ ਰਿਹਾ ਤੇ ਅੱਜ ਲੱਖੇ ਸੁਦਾਨੇ ਨੇ ਵੀਡੀਓ ਪਾਈਆ ਮੇਰੇ ਤੇ ਤੇ ਬਹੁਤ ਵਧੀਆ ਨਾਂ ਲੈ ਕੇ ਗੱਲ ਕੀਤੀ ਉਹਨੇ ਤੇ ਵਧੀਆ ਗੱਲਾਂ ਨਾਂ ਲੈ ਕੇ ਗੱਲ ਕਰਨੀ ਕਿਸੇ ਦੀ ਤੇ ਚੈਲੰਜ ਕਰਨਾ ਤੇ ਮੈਂ ਉਹ ਚੀਜ਼ ਦਾ ਜਵਾਬ ਦੇਣਾ ਚਾਹਣਾ ਤੇ ਮੈਂ ਲੱਖੇ ਸੁਦਾਨੇ ਨੂੰ ਦੱਸਣਾ ਚਾਹਣਾ ਜਿਹੜੇ ਟੈਸਟ ਤੋਂ ਅੱਜ ਦੱਸ ਰਹੇ ਹਨ ਮੈਂ 2018 ਦੇ ਵਿੱਚ ਆ ਕੋਡ ਲਾਈਵ ਹੋ ਕੇ ਦੱਸਿਆ ਸੀ ਹਿੱਤ ਤਾਨ ਕੇ ਉਹ ਦਾ ਹਾਂ ਟੈਸਟ ਡੋਂ ਟੈਸਟ ਹੋਏ ਨਹੀਂ ਤੇ ਮੈਂ ਟੈਸਟ ਦੇ ਵਿੱਚ ਆਇਆ ਪਰ ਜਿਹਨੇ ਤੈਨੂੰ ਜਾਣਕਾਰੀ ਦਿੱਤੀ ਹੈ ਤੂੰ ਗਏ ਮੈਨੂੰ ਜਾਣਕਾਰੀ ਦਿੱਤੀ ਗਈ ਆ ਜਿਨੇ ਵੀ ਤੈਨੂੰ ਜਾਣਕਾਰੀ ਦਿੱਤੀ ਹੈ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਿਹੜਾ ਤੂੰ ਫੇਰ ਵਿੱਚ ਝੁਕਾਪਲਾ ਕਰ ਗਿਆ ਉਲਾ ਰੱਖ ਗਿਆ ਜਾਣਕਾਰੀ ਪੂਰੀ ਇਹ ਆ ਲੱਖੇ ਸੁਣਾਣਿਆ ਧਿਆਨ ਨਾਲ ਸੁਣੀ ਟੈਸਟ ਹੋਏ ਸੀ ਮੈਂ 40 ਕੱਪ ਖੇਡਿਆ ਦੀ 40ਾਂ ਦੇ ਵਿੱਚੋਂ ਮੈਂ 22 ਤੇ 32 ਕੱਪਾਂ ਦਾ ਬੈਟ ਰੀਡਰ ਤੇ 27 ਕੱਪ ਸ਼ਾਹਕੋੜ ਜਿੱਤੀ ਸੀ ਜਿੰਨਾ ਕਿ ਮੈਨੂੰ ਯਾਦ ਹੈ 27 ਕੱਪ ਸ਼ਾਹਕੋੜ ਫਾਰਟ ਸੀ ਤੇ ਉਹਦੇ ਵਿੱਚੋਂ 22 ਤੇ 32 ਕੱਪਾਂ ਦਾ ਮੈਂ ਬੈਸਟ ਸੀ ਤੇ ਹਰੇ ਬੈਸਟ ਨਿਕਲਦੇ ਨਾਲ ਮੈਂ ਟੈਸਟ ਹੁੰਦਾ ਸੀ ਤੇ ਮੈਂ ਟੈਸਟ ਦਿੱਤਾ ਤੇ ਮੇਰੇ ਨਾਲ ਦੋ ਕੁ ਵਾਰ ਮੈਂ ਇਹਦੇ ਚ ਪੇਨ ਕਿਲਰ ਪਾਇਆ ਗਾ ਮੋਰਫਿਨ ਜਿਹੜਾ ਤੂੰ ਕਹਿੰਦਾ ਬੈਨ ਹੋਇਆ ਨਾ ਮੈਂ ਉਦੋਂ ਵੀ ਹਿੱਕ ਕਾਣ ਕੇ ਕਹਿੰਦਾ ਸੀ ਗੁਰਬਾਈ ਲਾਈਵ ਬਹਿ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਗਿਆ ਮੈਂ ਉਦੋਂ ਵੀ ਇਹ ਚੈਲੰਜ ਕਰਦਾ ਜਿੱਤੇ ਮੈਂ ਅੱਜ ਵੀ ਦੱਸਣਾ ਚਾਹਣਾ ਕਲੀਅਰ ਕਰਨਾ ਚਾਹਣਾ ਤੇ ਉਸ ਟਾਈਮ ਮੇਰੇ ਵਿੱਚ ਮੋਰਫੀਨ ਪੇਨ ਕਿਲਰ ਸਾਲਟ ਪਾਇਆ ਗਿਆ ਸੀ ਕਿਉਂਕਿ ਹਰੇਕ ਕੱਪ ਦੇ ਮੈਂ ਬੈਠਾ ਨਿਕਲਦਾ ਜੇ ਟੈਸਟ ਹੁੰਦੇ ਸੀ ਦੱਸ ਸਰਬ ਇੱਕ ਪੇਨ ਕਿਲਰ ਮੋਰਫੀਨ ਪਾਇਆ ਗਿਆ ਜਿਹੜਾ ਤੂੰ ਕਹਿਣਾਗਾ ਫੀਮ ਦਾ ਰੌਲਾ ਪਾਤਾ ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕੌਲਾ ਕਰਕੇ ਤੂੰ ਕਹਿਣਾ ਹਾਂ ਮੈਂ ਨੋਟ ਕਰ ਲਈਆਂ ਇਹ ਗੱਲਾਂ ਮੈਨੂੰ ਕਾਲ ਕਰਕੇ ਦੱਸਿਆ ਗਿਆ ਹੋਊਗਾ ਆ ਚੀਜ਼ਾਂ ਬਾਰੇ ਤੇ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਉਹਨਾਂ ਤੋਂ ਪੁੱਛ ਦਵਾਰੇ ਕਿ ਯਾਰ ਮੈਨੂੰ ਡਾਕਟਰ ਦਾ ਨੰਬਰ ਦੋ ਕਿ ਸਲਤਾਨ ਦੇ ਵਿੱਚ ਕੀ ਪਾਇਆ ਗਿਆ ਸੀ ਮੈਂ ਤੈਨੂੰ ਹੁਣ ਵੀ ਕਹਿਣਾ ਦੁਬਾਰੇ ਲਾਈਵ ਹੋ ਕੇ ਦੱਸੇ ਕਿ ਸਲਤਾਨ ਦੇ ਵਿੱਚ ਡਾਕਟਰਾਂ ਨੇ ਕੀ ਦੱਸਿਆ ਸੀ ਇੱਕ ਮੋਰਫੀਨ ਦਾ ਸ਼ਾਰਟ ਪਾਇਆ ਗਿਆ ਸੀ ਠੀਕ ਆ ਮੈਂ ਬਾਈਕ ਉੱਪਰ ਨਾ ਬੈਠਦੀ ਤੇ ਮੈਂ ਕਲੀਅਰ ਕਰਨਾ ਤੈਨੂੰ ਇਹ ਚੀਜ਼ ਤੇ ਦੂਜੀ ਗੱਲ ਜਿਵੇਂ ਤੈਂ ਡੇਰੀ ਲਈ ਜੇ ਤਾਂ ਮੈਂ ਵੀ ਕੁਝ ਕਿਤੇ ਲਾ ਡੇਰੀ ਨੋਟ ਕੀਤੀਆਂ ਨੇ ਜਿਹੜੀ ਤੂੰ ਟੈਸਟ ਵਾਲੀ ਗੱਲ ਕਰਦਾ ਜੀ ਰਿਕਵੈਸਟ ਲਾਇਓ ਕੁਐਸਟ ਲਾਈਵ ਆ ਬਾਹਰ ਦੀ ਲਾਈਵ ਆ ਉਹਨੇ ਜਾ ਕੇ ਤੂੰ ਚੈੱਕ ਕਰ ਲੈ ਇੱਕ ਵਾਰ ਠੀਕ ਆ ਤੇ ਉਹ ਸਪੈਸ਼ਲ ਉਹਨੇ ਆਪਣੇ ਲਿਖ ਕੇ ਉਹ ਕੀਤਾ ਹੋਇਆ ਉਹ ਅਸੀਂ ਸਪੋਰਟਸ ਦੇ ਟੈਸਟ ਨਹੀਂ ਕਰਦੇ ਜਿੱਥੇ ਰੌਲਾ ਪੈਂਦਾ ਹੀ ਆ ਕੇ ਪਲੇਅਰ ਆਉਂਦਾ ਕੋਈ ਜੇ ਤੁਸੀਂ ਪਲੇਅਰਾਂ ਦੇ ਟੈਸਟ ਕਰਨੇ ਨੇ ਤਾਂ ਸਪੋਰਟਸ ਲਾਈਵ ਤੋਂ ਕਰੋ ਲੈਬ ਜਿਹੜੀ ਹੁੰਦੀ ਆ ਲੈਬ ਤੋਂ ਟੈਸਟ ਕਰੋ ਸਪੋਰਟਸ ਵਾਲੀ ਤੋਂ ਤੁਸੀਂ ਕੁਐਸਟ ਹੈਗੀ ਆ ਲਾਈਵ ਮਰੀਜ਼ਾਂ ਦੇ ਟੈਸਟ ਕਰਨ ਵਾਲੀ ਠੀਕ ਆ ਜਿਹੜੀ ਤੂੰ ਕੁਐਸਟ ਟੈਸਟਾਂ ਦੀ ਗੱਲ ਕਰਦਾ ਦੂਜੀ ਗੱਲ ਲੱਖੇਸ਼ਾ ਮੈਂ ਤੈਨੂੰ ਲੱਖਾ ਸੁਣਾਣਾ ਨਹੀਂ ਜਿਹੜਾ ਅੱਜਕੱਲ ਪੰਜਾਬ ਦਾ ਸ਼ੇਰਵਾਦਾਰ ਬਣਿਆ ਫਿਰਦਾ ਲੋਕਾਂ ਨੂੰ ਘੁਮਾਵਾ ਕਰਦਾ ਮੈਂ ਤੈਨੂੰ ਗੈਸਟਰ ਕਹੂੰਗਾ ਲੱਖਾ ਗੈਸਟਰ ਠੀਕ ਆ ਤੂੰ ਉਹ ਲੱਖਾਂ ਤੋਂ ਆਨੇ ਮੂੰਹੋਂ ਕਹਿ ਰਿਆ ਮੇਰੇ ਤੇ ਪਰਚੇ ਹੋਏ ਨੇ ਤੂੰ ਇਹ ਵੀ ਕਲੀਅਰ ਕਰਦਾ ਇੰਟਰਵਿਊ ਚ ਪਰਕੇ ਕਾਦੇ ਹੋਏ ਨੇ ਤੇਰੇ ਤੇ ਲੋਕਾਂ ਨੇ ਨਜਾਇਜ਼ ਕ업ਚੀ ਕਰਦਾ ਸੀ ਉਹਦੇ ਪਰਚੇ ਠੀਕ ਆ ਕਾਰਜਾਂ ਦੇ ਵਿੱਚ ਤਵਾਰਾਂ ਲੈਣੇ ਵੜਦੜੀ ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ ਉਹ ਤੇ 2012 ਇਤੋਂ ਮੈਂ ਗੱਲ ਰਹਾਦਾ 11 ਦੀ 2011 ਦੀ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਜੀ ਤੂੰ ਉੱਥੇ ਵੀ ਬਰਤਨਮਾਸ਼ੀ ਕਰਨ ਆਇਆ ਜੀ ਕਿਸੇ ਦੇ ਕਹਿਣ ਤੇ ਠੀਕ ਆ ਤੂੰ 6 ਸਾਧ ਬੰਦੇ ਨੂੰ ਭੰਨ ਰਿਹਾ ਬਿੱਟੂ ਦਗਾਲ ਨੂੰ ਧੰਨੇ ਭਗਤ ਨੂੰ ਜਿਹਨੇ ਇੰਨੀ ਤਾਕਰੀ ਕੌਡੀ ਖੇਡੀ ਆ ਠੀਕ ਆ ਤੂੰ ਦੀ ਮਿੱਟੀ ਪਟਣ ਲੱਗਿਆ ਵਿਆਂ ਤੋ ਇੰਨੀ ਤਾਕੜੀ ਕੌਡੀ ਚਲ ਕੋਈ ਵੀ ਇਨਸਾਨ ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰਾਹ ਤੇ ਜਾਂਦਾ ਕੋਈ ਦਾਰੂ ਪੀਣ ਲਾ ਜਾਂਦਾ ਠੀਕ ਆ ਪਰ ਜਿੰਨਾ ਟਾਈਮ ਉਹ ਕੌਡੀ ਖੇਡਿਆ ਉਹ ਜਾਟਾ ਆਪਣੇ ਪੱਟਾਂ ਦੇ ਜ਼ੋਰ ਤੇ ਖੇਡਿਆ ਤੇ ਦੁਨੀਆ ਮਨਾਈ ਉਹਨੇ ਠੀਕਾ ਤੂੰ ਉਹਦੇ ਕਮਰੇ 'ਚ ਬੈਠਾ ਜਦ ਦੋ ਪਲੇਅਰ ਹੋਰ ਸੱਦੇ ਜੁਤੇ ਜਾਂ ਕਿ ਪਲੇਅਰਾਂ ਦੀ ਆਫਿਸ 100 ਚੌੜ ਕਰਦੇ ਨੇ ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ ਤੇ 2012 'ਚ ਤੈਨੂੰ ਮੈਂ ਖੁਦ ਆਪਣੀ ਖੱਡ ਬੀਤੀ ਦਰਦਾ ਲੱਥੇ ਜਾਣਾ ਤੁਹਾਡੇ ਬਠਿੰਡੇ ਏਰੀਆ ਦੇ ਵਿੱਚ ਕਥਾਵੇਂ ਕਾਲੀ ਸਰਕਾਰ ਦੇ ਸੀਨੀਅਰ ਨੈਸ਼ਨਲ ਦੇ ਟ੍ਰਾਇਲ ਹੋ ਰਹੇ ਜੀ ਓਕੇ ਯਾਦ ਹੂ ਤੇਰੇ ਵੀ ਤੇਰੇ ਨਾਲ ਪੰਜ ਸੱਤ ਦੇ ਗੰਨਾ ਚੱਕੀ ਬੰਦੇ ਖੜਦੇ ਸੀ ਜਾਂ ਤੂੰ ਮੈਨੂੰ ਘੇਰਿਆ ਸੀ ਗਰਾਊਂਡ 'ਚ ਜਾਂ ਕਿ ਕਿਸ ਮੈਨੂੰ ਕਹਿ ਰਿਹਾ ਹੈ ਤੂੰ ਕਾਰ 'ਚੋਂ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ ਠੀਕਾ ਜਰ ਕੀ ਨਾ ਤਾਂ ਮੇਰੀ ਮੈਂ ਟੀਮਸ ਖੇਡਦੇ ਮੇਰੇ ਪਿੰਡ ਦੀ ਥੀਂਦੀ ਕਿਸੇ ਟੀਮ ਚ ਖੇਡਦਾ ਦੀ ਨਾ ਕਿ ਮੈਂ ਬੈਸਟ ਨਿਕਲੇ ਸੀ ਬੈਸਟ ਵੀ ਕੋਈ ਹੋਰ ਪਲੇਅਰ ਕੀ ਤੇ ਮੈਂ ਕਾਰਜ ਹਿੱਸਾ ਕਿਦਾ ਹੁੰਦਾ ਤੂੰ ਉਦੋਂ ਮੇਰੇ ਤੇ ਗੈਂਸਟਰੀ ਕਰਦੇ ਜਿਹੜੀ ਤੂੰ ਕਹਿੰਦਾ ਕਬੱਡੀ ਦੀ ਗੈਂਸਟਰੀ ਅੱਜ ਆਈ ਹੈ ਨਾ ਇਹ ਤੂੰ ਸੀ ਲਿਆ ਕੇ ਬਾਰੀਆਂ ਛੋੜੇ ਬੀਜੀ ਹੋਏ ਕੰਡੇ ਛੋੜੇ ਮੂਰੀ ਆ ਰਹੇ ਨੇ ਲੱਖੇ ਸਣਾਉਣੇ ਆ ਠੀਕ ਆ ਨਾ ਗੈਂਸਟਰੀ ਬਣਾ ਤੂੰ ਸੀ ਕਬੱਡੀ ਲੈ ਕੇ ਆਏ ਤੂੰ ਉਦੋਂ ਬਰਮਾਜੀ ਕਰਦੇ ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਹੋਵੇ ਹਾਂ ਤੇਰੇ ਵੀ ਨਾ ਕੋਈ ਸੱਚਾ ਬੰਦਾ ਨਹੀਂ ਹੈਗਾ ਗਤੂ ਸਾਉ ਹਸਤਰਾ ਤੂੰ ਗੈਂਸਟਰ ਕਬੱਡੀ ਚ ਵੀ ਗੈਂਸਟਰੀ ਤੁਸੀਂ ਲਿਆਉਣ ਆਲੇ ਹੋ ਅਜੇ ਤੁਹਾਡੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਸਾਨੂੰ ਭੁਗਤਨੇ ਪੈ ਰਹੇ ਆ ਆ ਪਲੇਅਰਾਂ ਨੂੰ ਤੁਹਾਡੇ ਬੀਜੇ ਹੋਏ ਜਾਂ ਤੁਸੀਂ ਬਦਮਾਸ਼ੀਆਂ ਕਰਦੇ ਸੀ ਠੀਕ ਆ ਤੂੰ ਸਭ ਤੋਂ ਇਲਜ਼ਾਮ ਲਾ ਰਿਹਾ ਸੰਦੀਪ ਬਾਈ ਤੇ ਗਾਹ ਇੱਕ ਪਲੇਅਰ ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿੰਦੇ ਵੇ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਸਟ ਖੜਾਇਆ ਆਪਣੀ ਫੈਡਰੇਸ਼ਨ ਜਾ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਸੀ ਬਾਬਾ ਸਚਾਈਂ ਦਾਸ ਕਬੱਡੀ ਕਲੱਬ ਸ਼ਾਹਕੋਟ 2014 ਤੋਂ ਚੱਲਦੀ ਆ ਰਹੀ ਆ ਪਹਿਲੇ ਸਾਲ ਦੇ ਬਾਰੇ 14 ਬਣੀ ਦੀ ਇੱਕ ਵੀ ਪਲੇਅਰ ਕਹਿ ਨਵੇ ਬਾहां ਸਾਨੂੰ ਸੰਦੀਪ ਫੋਨ ਕਰਦਾ ਰਿਹਾ ਰਿਕਵੈਸਟ ਕੁਝ ਖੇਡੋ ਠੀਕ ਆ ਨਾ ਜਿਵੇਂ ਤੂੰ ਕਹਿ ਰਿਆ ਨਾ ਕਿ ਖਾਲੀ ਹੱਥਾਂ ਐ ਖਾਲੀ ਹੱਥ ਗਏ ਲੋਕ ਕਹਿੰਦੇ ਨੇ ਕਹਿੰਦਾ ਖਾਲੀ ਹੱਥਾਂ ਆ ਆਪਣਾ ਵਜੂਦ ਲੈ ਕੇ ਵਾਪਸ ਜਾਣਾ ਨੰਗਰ ਆਲਾ ਆਪਣਾ ਵਜੂਦ ਲੈ ਕੇ ਜਾ ਨੰਗਲ ਸੰਦੀਪ ਨੰਗਲੋਂ ਜਾਣਾ ਵਜੂਦ ਜਿੱਦੇ ਉਹ ਮਰਿਆ ਜੀ ਨਾ ਡੈਥ ਹੋਈ ਦੀ ਬਾਈ ਦੀ ਤੇ ਉਸ ਦਿਨ ਸੰਸਕਾਰ ਦੇ ਦਿਨ ਲੈਣਾ ਕਿਹੜਾ ਪੰਜਾਬ ਦਾ ਪਲੇਅਰ ਆ ਜਿਹੜਾ ਨਹੀਂ ਪਹੁੰਚਿਆ ਪੰਜਾਬ ਹਰਾਨ ਦਾ ਜਿਹੜਾ ਵੀ ਕੌਡੀ ਖੇਡ ਵਾਲੀ ਚਾਹੇ ਬਦੀਸਾਂ 'ਚ ਬੈਠੇ ਸੀ ਸਾਰੇ ਪਲੇਅਰ ਪਹੁੰਚੇ ਨੇ ਉਹਦੇ ਵਜੂਦ ਕਰਕੇ ਜਿਹੜੇ ਜੋ ਵਜੂਦਾਂ ਦੀ ਗੱਲ ਕਰਦਾ ਉਹ ਖਾਲੀ ਅੱਖਾਂ ਹੁੰਦੇ ਨੇ ਕਿਤੇ ਜਾਨ ਲੱਗੇ ਵਜੂਦ ਉਹ ਨੰਗਰ ਵਾਲਾ ਵਜੂਦ ਲੈ ਕੇ ਗਿਆ ਉਹ ਕਿਹੜੀ ਕੰਟਰੀ ਆ ਜਿਹੜੀ ਕੰਟਰੀ ਦੇ ਵਿੱਚ ਉਹਦਾ ਭੋਗ ਨਹੀਂ ਪਾਇਆ ਗਿਆ ਉਹ ਕਿਹੜੀ ਅੱਖਾਂ ਮਾਰ ਜਿਹੜੀ ਰੋਈ ਨਹੀਂ ਉਸ ਦਿਨ ਨੰਗਰ ਵਾਲੇ ਨੇ ਨੰਗਰਾਂ ਨੇ ਖੱਟਿਆ ਸੀ ਜਿੱਦਿ ਉਹਦਾ ਸੰਸਕਾਰ ਦੀ ਚੈੱਕ ਕਰਨ ਲਈ ਕੱਢ ਕੇ YouTube ਤੇ ਪਈ ਹੋਣਗੇ ਵੀਡੀਓ ਕਿੰਨਾ ਕੱਟ ਤੇ ਉਹ ਨੰਗਲਾਂ ਨੇ ਘੱਟਿਆ ਤੀ ਜੇ ਨੰਗਰ ਵਾਲੇ ਇੰਨਾ ਮਾੜਾ ਹੁੰਦਾ ਨਾ ਜਿਵੇਂ ਤੁਸੀਂ ਇੰਟਰਵਿਊ ਦੇ ਵਿੱਚ ਕੋਈ ਸ਼ਾਬਤ ਕਰ ਰਹੇ ਆ ਨੰਗਲਾਂ ਐ ਤੇ ਨੰਗਰਾ ਦੀ ਗੈਂਗਰ ਉਹਦੀ ਫੈਡਰੇਸ਼ਨ ਤਾਂ ਮੈਂ ਤੈਨੂੰ ਕਹਿ ਰਿਹਾ ਜਿਉ ਇੰਨਾ ਮਾੜਾ ਹੁੰਦਾ ਦੀ ਸੰਸਕਾਰ ਤੇ ਪਲੇਅਰ ਨਾ ਪਹੁੰਚਦੇ ਜਿਉ ਇੰਨੇ ਲੋਕਾਂ ਨੂੰ ਫੋਨ ਕਰਾਉਂਦਾ ਉਹ ਕਿਹੜਾ ਪਲੇਅਰ ਆ ਜਿਹੜਾ ਸੰਸਕਾਰ ਤੀ ਪਹੁੰਚੇ ਠੀਕ ਆ ਲੱਖੇ ਸੁਣਾਣਿਆ ਤੇ ਨਾਲ ਮੇਰੀ ਵੀ ਗੱਲਾਂ ਤੂੰ ਸੁਣ ਲਈ ਜਿਵੇਂ ਤੂੰ ਕਹਿ ਰਿਹਾ ਮੈਂ ਸੁਲਤਾਨ ਸਿੰਘ ਗੱਲਾਂ ਸੁਣੀ ਤਾਂ ਲੱਖੇ ਸੁਣਾਣਿਆ ਮੇਰੀ ਵੀ ਇਹ ਸੁਣ ਲਈ ਤੂੰ ਗੱਲਾਂ ਆਪਣੀਆਂ غور ਕਰ ਲਈ ਕੀਗਾ ਜੇ ਸੰਦੀਪ ਸਿੰਘ ਇੰਨਾ ਮਾੜਾ ਦੀ ਨਾ ਤੂੰ ਇੰਦਰਪਾਲ ਨੂੰ ਫੋਨ ਕਰ ਰਿਹਾ ਗਮੇ ਭਰਾਏ ਪਤਾ ਨਹੀਂ ਤੇਰੇ ਕੋਈ ਪਿੰਡੂ ਪਤਾ ਨਹੀਂ ਤੇਰੇ ਕੋਈ ਲਿਹਾਜੀ ਇਹ ਮੈਂ ਨਹੀਂ ਜਾਣਦਾ ਤੂੰ ਇੰਦਰਪਾਲ ਕੋਚ ਨੂੰ ਫੋਨ ਕਰ ਰਿਹਾ ਗਾ ਉਹਨੂੰ ਖੜਾ ਲਉ ਜੇ ਨੰਗਰ ਵਾਲਾ ਇੰਨਾ ਮਾੜਾ ਤੇ ਫਿਰ ਤੂੰ ਕੋਚ ਨੂੰ ਫੋਨ ਕਰਕੇ ਇਹਨਾ ਸ਼ਾਹਕੋੜ ਤੇ ਖੜਾ ਲਉ ਤੇ ਟੀਮ ਦਾ ਨੰਗਰ ਵਾਲੇ ਦੀ ਆ ਉਹ ਤੇ ਮੇਜਰ ਲੀਡ ਟੀਮ ਗੇੜ ਦੇ ਸ਼ਾਹਕੋੜ ਦੀ ਜਿਉ ਇੰਨੇ ਮਾੜੇ ਨੇ ਫਿਰ ਤੂੰ ਫੋਨ ਕਰਕੇ ਕਿਉਂ ਕਹਿੰਨਾ ਵਾਹਾਂ ਪਲੇਅਰ ਖੜਾ ਲਉ ਤੂੰ ਕਿੱ데 ਚੰਗੀ ਜਗ੍ਹਾ ਖੜਾ ਫਿਰ ਸ਼ਾਹਕੋੜ ਇੰਨੀ ਮਾੜੀ ਜੇ ਨੰਗਰ ਵਾਲੇ ਦੀ ਫਿਰ ਉਹ ਜ ਨੱਚਪਾਰਸਾ ਪਾਪਾ ਤੁਸੀਂ ਪਲੇਅਰ ਬਾਹਰ ਭੇਜਦਾ ਤੂੰ ਠੀਕ ਆ ਤੂੰ ਕਿਸੇ ਦਾ ਪਲੇਅਰ ਦਾ ਹੱਕ ਮਾਰਿਆ ਹੋ ਨੀ ਉਹਦੀ ਜਗ੍ਹਾ ਤੇਰੀ ਸਪਾਰਸ ਨਾਲ ਲਵਾਉਂਦਾ ਤੂੰ ਨਾ ਕੋਈ ਪਲੇਅਰ ਜਾਂਦਾ ਜਿਹਨੇ ਵੀ ਜਰਿਆ ਸਵੇਰੇ ਉੱਠ ਕੇ ਮਿਹਨਤ ਕਰੀਆ ਮੈਂ ਤਾਂ ਪਲੇਅਰ ਨੂੰ ਹੋਰ ਵੀ ਕਰਦਾ ਗਾ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ ਮਿਹਨਤ ਕਰੋ ਤਾਂ ਜਿਹੜਾ ਬੰਦਾ ਮਿਹਨਤ ਕਰਦਾ ਪ੍ਰਮਾਤਮਾ ਉਹਨੂੰ ਫਲ ਦਿੰਦਾ ਪੰਜੀਮ ਗੁਣਾਂ ਇਤਸਾਰ ਨਹੀਂ ਹੁੰਦੀਆਂ ਲੱਖੇ ਧਾਣਿਆਂ ਠੀਕ ਆ ਲੋਕ ਮਿਹਨਤ ਕਰਦੇ ਨੇ ਤੇਰੇ ਪੰਡਲ ਛੇੜੀ ਫਿਰਦੇ ਉਹਨਾਂ ਦੇ ਬਿਖੇਰੇ ਠੀਕ ਆ ਉਹਨਾਂ ਦੇ ਲਾਦੀ ਟੀਕੇ ਤੇ ਖੜਾਦੀ ਉਹਨਾਂ ਨੂੰ ਕੰਦਾ ਖਟਾਦੀ ਕਿਹੜੀ ਛੱਡਦੇ ਨੂੰ ਨਾਲੇ ਮੈਨੂੰ ਐਂ ਦੱਸੋ ਪਰ ਮੈਨੂੰ ਲੱਗਦਾ 11 ਤੋਂ ਮੈਨੂੰ 15 ਸਾਲ ਹੋ ਗਏ ਮੈਨੂੰ ਖੇੜਦੇ ਨੂੰ ਮੈਂ ਤੈਨੂੰ ਖੇੜਦੇ ਨਹੀਂ ਦੇਖਿਆ ਉਦੋਂ ਪਹਿਲਾਂ ਤੂੰ ਖੇੜਦਾ ਠੀਕ ਆ ਪਤਾ ਨਹੀਂ ਛੱਡੀ ਕਦੋਂ ਆ ਉਦੋਂ ਤੁਸੀਂ ਸੱਤੇ ਮਹੀਨੇ ਸਾਨੂੰ 25 ਸਾਲ ਬਾਅਦ ਸੁਰਤਾਂ ਇਹ ਕੋਮਾ ਜੇ ਗਏ ਉੱਤੇ ਕਿ ਕੋਈ ਚਾਹ ਕੋਸ ਯਾਰ ਤੂੰ 25 ਸਾਲ ਬਹਿਣਾ ਇਹ ਚੀਜ਼ ਦੇਖ ਲਈ ਜਦੋਂ ਉਦੋਂ ਵੀ ਵੀਡੀਓ ਪਾਈ ਜਿੱਦ ਦੀ ਤੇਰੇ ਲਾਇਆ ਸੀ ਇਹ ਤੂੰ ਉਹਦੀ ਉੱਥੇ ਕੋਈ ਉੱਥੇ ਕਮੈਂਟਰ ਨਹੀਂ ਸੀ ਮੈਂ ਜੇ ਫੜ ਕੇ ਖੜ ਜਾਂਦਾ ਕਹਿੰਦਾਗਾ ਹਾਂ ਮੇਰੇ ਅੱਜ ਆ ਚੀਜ਼ ਲਈ ਆ ਕੌਡੀ ਸਦਿੰਗ ਨੂੰ 25 ਸਾਲ ਹੋ ਗਏ ਅੱਜ ਤੁਹਾਨੂੰ ਕੋਡੀ ਦਾ ਚੇਤਾ ਆ ਗਿਆ ਕੋਡੀ ਜਾ ਘੋਸਾ ਉਦੋਂ ਕਿੱਥੇ ਦੇ ਤੁਸੀਂ ਉਦੋਂ ਵੀਡੀਓ ਨਹੀਂ ਕਿਉਂ ਪਾਉਂਦੇ ਜਦ ਖੇਡਦੇ ਦੇ ਥੋੜੇ ਮੈਂ ਬਾਰ ਬਾਰ ਕਹਿ ਰਿਹਾ ਥੋੜੇ ਕੰਦੇ ਬੀਜੇ ਹੋਏ ਮੂਰੇ ਆ ਰਹੇ ਨੇ ਠੀਕ ਆ ਨਾ ਇਹ ਸਦਾਰੋ ਉਦੋਂ ਕਿਉਂ ਨਹੀਂ ਤੁਜੀ ਕੀਤਾ ਜੇ ਤੁਹਾਨੂੰ ਪਤਾ ਸੀ ਨਾ ਕੋਡੀ ਜਾ ਘੋਸਾ ਤੁਸੀਂ ਉਦੋਂ ਉਹ ਕਰਦੇ ਠੀਕ ਆ ਤੇ ਦੂਜੀ ਗੱਲ ਜਿਹੜੇ ਤੂੰ ਕਰ ਰਿਹਾ ਸੀ ਨਾ ਗਹਾ ਕੋ ਵੀ ਲੈਣੇ ਜੱਲੀ ਵਿੱਚ ਗੈਂਸਟਰ ਵਾਹ ਉਹ ਇਹ ਸਾਰੇ ਬੂਟੇ ਵੀ ਤੁਹਾਡੇ ਹੀ ਬੀਜੇ ਹੋਏ ਨੇ ਤੇ ਹੋਏ ਮੈਂ ਤੇਰੀ ਗੱਲ ਤੇ ਆ ਜਨਾ ਮੁੱਦੇ ਤੇ ਦੂਜੇ ਤੇ ਜਿਹੜੇ ਤੂੰ ਕਹਿਣਾ ਹਾਂ ਇਨਕੁਆਰੀਆਂ ਕਰੋ ਐਂ ਕਰੋ ਇਹ ਜਿਹੜੀ ਗੱਲ ਤੂੰ ਹੁਣ ਕਹਿ ਰਿਆ ਨਾ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਹਸਪੀਟਲ ਪਈ ਸੀ ਬੋਡੀ ਬਾਈ ਦੀ ਨਕੋਦਰ ਥਾਣੇ ਦੇ ਵਿੱਚ ਮੈਂ ਖੁਦ ਸਰ ਐਸਐਸਪੀ ਸਤੰਦਰਪਾਲ ਨੂੰ ਖੁਦ ਗਿਆ ਤੀ ਮੈਂ ਕਿਹਾ ਵਈ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਤੇ ਸਾਡੇ ਵਿੱਚੋਂ ਕਿਸੇ ਤੈਨੂੰ ਸ਼ੱਕ ਆ ਨਾ ਚੱਡੇ ਖੋਲ ਦੇ ਪਾੜ ਦੇ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਜਿਹੜੀ ਗੱਲ ਤੂੰ ਅੱਜ ਬੋਲ ਰਿਹਾ ਨਾ ਇਹ ਮੈਂ ਉਦੋਂ ਕਹਿ ਰਹੀ ਸੀ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਮੈਂ ਉਦੋਂ ਕਹਿ ਦਿੱਤੀ ਮੈਂ ਕਿ ਬਾਈ ਜੇ ਸਾਡੇ ਜੋ ਕਿਸੇ ਦਾ ਸ਼ੱਕ ਆ ਨਾ ਬੇਸ਼ੱਕ ਥਾਣੇ 'ਤੇ ਜਾ ਕੇ ਚੱਡੇ ਖੋਲਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ ਮੈਂ ਅੱਜ ਵੀ ਕਹਿਣਾ ਜੇ ਪੁਲਿਸ ਚਾਹੇ ਸਾਡੀ ਇਨਕੁਆਇਰੀ ਅੱਜ ਕਰੇ ਠੀਕ ਆ ਨਾ ਜਦੋਂ ਮਰਜ਼ੀ ਕਰੇ ਸਾਨੂੰ ਸਾਡੇ ਭਰਾ ਦਾ ਇਨਸਾਫ ਦਿਵਾਵੇ ਤੇ ਦੂਜੀ ਤੂੰ ਗੱਲ ਕਹਿ ਰਿਹਾ ਸੁੱਖਾਂ ਮਾਣ ਗਸ਼ੱਬਾ ਚੱਠਾ ਸਨਾਵੜ ਨੂੰ ਇਹਦਾ ਨਾਂ ਨਹੀਂ ਹੈ ਜੀ ਹੈ ਜੀ ਤਨਮਾ ਦੋ ਜਾਂ ਜਿਹੜੇ ਸਾਲ ਬਾਈ ਦੀ ਡੈਥ ਹੋਈ ਹੈ ਨਾ 6 ਅਗਸਤ ਨੂੰ ਇਹਨਾਂ ਕੱਪ ਦੀ ਮੈਂ ਵੀਡੀਓ ਪਾਈ ਸੀ ਹਾਂ ਭਾਈ ਮੈਨੂੰ ਬਾਈ ਦਾ ਸਾਥ ਚਾਹੀਦਾ ਪਲੇਰੂ ਤੁਸੀਂ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਇਹਨਾਂ ਦਾ ਆਪਣਾ ਕਾਨੂੰਨ ਨਹੀਂ ਕਲੀਅਰ ਕਰ ਲਓਗੇ ਨਹੀਂ ਹੈਗੇ ਕੇਜ ਦੇ ਵਿੱਚ ਉਹਨਾਂ ਟਾਈਮ ਤੁਸੀਂ ਸਾਡਾ ਸਾਥ ਦੋ ਕੱਪ ਨਾ ਖੇਡਿਓ ਤਾਂ ਦੂਜੇ ਦਿਨ ਮੈਨੂੰ ਮੇਰੀ ਵੀਡੀਓ ਪਾਉਣ ਤੋਂ ਬਾਅਦ ਨਾ ਗੈਂਗਸਟਰਾਂ ਦੇ ਫੋਨ ਆ ਗਏ ਧਮਕਾਉਣ ਲੱਗੇ ਇਹਦੇ ਕਹਿੰਦੇ ਨੇ ਸੰਦੀਪ ਦੇ 18 ਮਾਰਿਆਂ ਨੇ ਤੇਰੇ 50 ਗੋਲੀਆਂ ਮਾਰਾਂਗੇ ਮੈਂ ਤਾਂ ਗੈਂਗਸਟਰਾਂ ਨੂੰ ਕੁਝ ਨਹੀਂ ਬੋਲਿਆ ਸੀ ਤੇ ਨਾਮ ਵੀ ਉਹ ਲੈਣਾ ਮੇਰਾ ਸਿਰਫ ਕੱਪ ਕੱਪ ਬਾਰੇ ਕੀ ਹੈ ਜੇ ਇਹਨਾਂ ਦਾ ਲਿੰਕ ਨਹੀਂ ਸੀ ਬਾਈ ਦੇ ਕਾਤਲਾਂ ਨਾਲ ਫਿਰ ਮੈਨੂੰ ਗੈਂਸਟਰ ਫੋਨ ਕਿਉਂ ਕਰਦੇ ਰਿਹਾ ਤੂੰ ਕੱਪ ਬਾਰੇ ਕਿਉਂ ਬੋਲਦਾ ਦੱਸੀ ਮੈਨੂੰ ਜਵਾਬ ਦੇ ਇਹ ਚੀਜ਼ ਦਾ ਜੇ ਉਹਨਾਂ ਦੇ ਲਿੰਕ ਨਹੀਂ ਸੀ ਨਾ ਬਾਈ ਦੇ ਕਾਤਲਾਂ ਚ ਫਿਰ ਮੈਨੂੰ ਕੱਪ ਬਾਰੇ ਕਿਉਂ ਬੋਲਦੇ ਸੀ ਮੇਰਾ ਕੱਪ ਦੀ ਵੀਡੀਓ ਪਾਈ ਦੀ ਮੇਰਾ ਜਿਹਦਾ ਨਾਮ ਹੀ ਲੜੀ ਗੈਂਸਟਰ ਦਾ ਉਹ ਮੈਨੂੰ ਧੰਗਵਾਉਂਦੇ ਤੇਰੇ 50 ਰੁਪਏ ਨੰਗਾ ਦੇ ਪੈ ਖਾਰਾ ਮਾਰਿਆ ਨੇ ਮੇਰੇ ਪੰਜਾਹ ਮਾਰਾਂ ਗੋੜੀਆਂ ਜੇ ਨਹੀਂ ਸ਼ੱਕ ਹੁੰਦੀ ਸਿਗੇ ਸਟਾਫ ਚ ਪਟਿਆਲੇ ਮੇਰੀ ਰਿਪੋਰਟ ਲਖਾਈ ਦੀ ਉੱਥੇ ਜਾ ਕੇ ਚੈੱਕ ਕਰ ਲਈ ਜੇ ਦਿਨ ਲੱਗੇ ਮੈਂ ਝੂਠ ਬੋਲਦਾ ਠੀਕ ਹੈ ਨਾ ਅੱਜ ਤੱਕ ਅੱਜ ਵੀ ਕਹਿੰਦੇ ਆ ਮੇਰਾ ਬਾਬੇ ਨਾਲ ਕਰੀ ਵੀ ਹੀ ਕਹਿੰਦਾ ਪਰ ਸਾਨੂੰ ਇਨਸਾਫ ਦਵਾਇਆ ਜਾ ਕਿ ਜਿਹੜੀ ਗੱਲਾਂ ਨਾਲੇ ਲੱਖੇ ਬਈ ਜਿਹੜੇ ਤੂੰ ਗੱਲਾਂ ਕਰਦਾ ਨਾ ਬਹਾਂ ਮੈਂ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਮੈਨੂੰ ਕੋਈ ਮੁੱਦਾ ਦਾ ਰਾਦ ਦੇ ਜਿਹੜਾ ਤੈਨੂੰ ਪੂਰ ਚਾੜਤਾ ਇੱਕ ਮੁੱਦਾ ਦੱਸ ਦੇ ਮੈਨੂੰ ਕੋਈ ਤਾਂ ਦੱਸ ਮੁੱਦਾ ਜਿਹਦਾ ਤੈਨੂੰ ਪੂਰ ਚਾੜਤਾ ਜਾ ਜੜ ਕੇ ਲਾਉਣਾ ਤੂੰ ਅੱਗ ਜਾ ਕੇ ਘਰੇ ਖੁੱਟੇ ਚ ਵੜ ਜੰਨਾ ਲਾਉਣਾ ਅੱਗ ਘਰੇ ਜਾ ਕੇ ਖੁੱਟੇ ਚ ਵੜ ਜੰਨਾ ਠੀਕ ਆ ਨਾ ਹੁਣ ਪੜੇ ਲਿਖੇ ਜਾਵਾ ਕੇ ਤੇ ਯੂਨੀਵਰਸਿਟੀ ਉਹਨਾਂ ਨੇ ਦੋ ਸਵਾਲ ਪੁੱਛਲੇ ਉੱਥੋਂ ਤੂੰ ਹੀ ਭੱਜ ਕੇ ਡੰਡ ਫੋੜੀ ਚ ਆ ਕੇ ਹਾਂ ਜੀ ਉਹ ਤਾਂ ਸਾਨੂੰ ਗਲਤ ਬੋਲਦੇ ਨੇ ਹੁਣ ਤੇ ਇਲਜ਼ਾਮ ਲਾਤੇ ਮੈਂ ਲੋਕਾਂ ਨੂੰ ਵੀ ਗਰਦਾ ਮੇਰਾ ਵੀਰੇ ਇਹਨਾਂ ਦੀ ਗੱਲਾਂ ਦੇ ਵਿੱਚ ਨਾ ਆਓ ਇਹ ਅੱਗ ਲਾ ਕੇ ਆਪ ਘਰੇ ਖੁੱਡਾਂ ਚ ਵੜ ਜਾਂਦੇ ਨੇ ਤੇ ਤੁਹਾਨੂੰ ਮੁਰਕੇ ਡੰਡੇ ਖਾਣ ਨੂੰ ਛੱਡ ਦਿੰਦੇ ਨੇ ਠੀਕ ਆ ਇਹ ਦੇਸ਼ ਦੇ ਨਹੀਂ ਹੈਗੇ ਜਿਹਨਾਂ ਨੇ ਪਹਿਲਾਂ ਗੈਂਸਟਰੀਆਂ ਕਰੀਆਂ ਹੁਣ ਬਦਮਾਸ਼ੀਆਂ ਕਰੀਆਂ ਹੁਣ ਗਰੀਬਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰੇ ਹੁਣ ਤੱਕ ਦੇ ਕਬਜ਼ੇ ਕਰਦੇ ਆਗੇ ਤੇ ਤੇ ਬੁੱਢੀ ਉਮਰੇ ਜਾ ਕੇ ਜਿਹਨੂੰ ਮਟਲ ਵਾਲੀ ਹੋ ਗਈ ਤਾਂ ਇਹਨਾਂ ਨੂੰ ਰੱਬ ਚੇਤੇ ਆ ਗਿਆ 1000 ਚੂਹਾਗਾ ਕੇ ਬਿੱਲੀ ਹੱਜ ਨੂੰ ਚੱਲੀ ਇਹ ਉਦੋਂ ਰੱਖੀ ਸੀ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਪਤਾ ਦੀਆਂ ਪੰਜਾਬ ਦਾ ਮਾਹੌਲ ਹੀ ਖਰਾਬ ਕਰ ਦੇਦੇ ਅੱਜ ਇਹਨੂੰ ਗੈਂਸਟਰ ਹੋ ਕਰਦੇ ਨੇ ਇਹ ਵੀ ਗੈਂਸਟਰ ਲੋਕਾਂ ਦੇ ਗਰੀਬਾਂ ਦੇ ਕਬਜ਼ੇ ਕਰਦਾ ਰਿਹਾ ਜ਼ਮੀਨਾਂ ਤੇ ਜਿਹੜੀਆਂ ਇਹ ਕਹਿ ਰਿਹਾ ਮੇਰੀ ਗੋਲੀ ਇੱਥੇ ਲੱਗੀ ਤੇ ਕਿੱਥੇ ਲੱਗੀ ਕਿ ਇੱਥੇ ਲੱਗੀ ਇਹ ਬਾਰਡਰ ਤੇ ਤੂੰ ਦੇਖ ਲਈਦਾ ਲੜਦਾਂਗੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਅੱਗ ਲੱਗੀ ਧੂਆ ਤਾਂ ਹੀ ਨਿਕਲਦਾ ਜਿਹੜਾ ਤੂੰ ਆਧਾਰਨਾ ਦਿੰਨਾ ਤੂੰ ਕਿਸਦੇ ਗੋਲੀਆਂ ਮਾਰੇ ਹੋਣਗੇ ਦੇਖ ਦੇ ਧੀ ਪੁੱਤ ਦੇ ਤਾਂ ਤੇਰੇ ਵੱਜੀਆਂ ਠੀਕ ਆ ਨਾ ਧੂਆ ਵੀ ਨਹੀਂ ਨਿਕਲਦਾ ਫਿਰ ਇਹ ਵੀ ਇਹ ਗੋਲੀਆਂ ਤੇਰੇ ਬਾਰਡਰ ਤੇ ਨਹੀਂ ਲੱਗੀਆਂ ਜਾ ਕੇ ਜਿਹੜੀਆਂ ਤੂੰ ਦਿਖਾਉਣ ਲੱਗ ਪੇ ਇੰਟਰਵਿਊ ਚ ਬੈ ਕੇ ਦੱਸਣ ਲੱਗ ਲਾ ਮੇਰੇ ਸਿਰ 'ਤੇ ਗੋਲੀ ਲੱਗੀ ਮੇਰੇ ਐਂ ਲੱਗੀ ਮੈਂ ਬਚ ਗਿਆ ਠੀਕ ਆ ਇਹ ਤੁੰਗਰੇਸਟਰੀ ਬਣਾ ਕਰਦਾ ਜਿਹਦੇ ਤੇ ਗੋਲੀਆਂ ਤਾਂ ਲੱਗੀਆਂ ਨੇ ਮੈਂ ਲੋਕਾਂ ਅੱਗੇ ਇਹੀ ਬੇਨਤੀ ਕਰਦਾ ਕਿ ਇਹਦੀ ਗੱਲਾਂ ਵਿੱਚ ਨਾ ਹੋ ਕਿ ਮੈਂ ਖਿਡਾਰੀਆਂ ਵੱਲੋਂ ਕਬੱਡੀ ਵੱਲੋਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰਨਾ ਕਿ ਮੈਨੂੰ 2014 ਵਿੱਚ ਕਿਸੇ ਇਨਸਾਨ ਨੇ ਉਦਾਹਰਨ ਦਿੱਤੀ ਸਿਆਣੇ ਨੇ ਕਹਿੰਦਾ ਜੇ ਸੁਲਤਾਨ ਰਾਸਤੇ ਵਿੱਚ ਤੂੰ ਆਇਆ ਤੇ ਇਹ ਤੂੰ ਕੁੱਤੇ ਬਿੱਲੇ ਭਿਉਣ ਲੱਗ ਜਾਂਦਾ ਅੱਜ ਤੂੰ ਮੈਚ ਤੇ ਨਾ ਪਹੁੰਚਦਾ ਲੋ ਜਾਨੇ ਮੈਚ ਦੀ ਲੀਗ ਦਾ 2014 ਵਿੱਚ ਕੋ ਤੂੰ ਅੱਜ ਮੈਚ ਨਹੀਂ ਖੇੜ ਤਾਉਣਾ ਸੀ ਕਹਿੰਦਾ ਪਿੰਡ ਦੇ ਵਿੱਚੋਂ ਹਾਂਥੀ ਲੰਘਣਾ ਦਾ ਕੁੱਤੇ ਭੌਂਦੇ ਹੁੰਦੇ ਨੇ ਜੇ ਤੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਤਾਂ ਤੈਨੂੰ ਹਾਂਥੀ ਬਾਨਣਾ ਪੈਣਾ ਮੈਂ ਪਲੇਰਾਂ ਨੂੰ ਇਹੀ ਬੇਨਤੀ ਕਰਦਾ ਜਿਹੜੇ 4-4 5-5 ਉੱਠ ਗਏ ਭੱਜਦੇ ਨੇ ਠੰਡ ਦੇ ਵਿੱਚ ਮੇਰੇ ਨਾਲ ਪਟੜੀਆਂ ਤੇ ਮੈਂ ਇਹੀ ਬੇਨਤੀ ਕਰਦਾ ਕਿ ਹਾਂਥੀ ਲਈ ਚਾਰ ਫੜਕੇ ਤੁਸੀਂ ਆਪਣੀ ਮੰਜ਼ਿਲ ਤੇ ਧਿਆਨ ਦਿਓ ਤੇ ਲੋਕਾਂ ਨੂੰ ਬੋਲਦੇ ਨੇ ਬੋਲੀ ਜਾਓ ਤੁਸੀਂ ਆਪਣੀ ਗੇਮ ਖੇਡੋ ਜੇ ਤੁਸੀਂ ਇਹਨਾਂ ਚੀਜ਼ਾਂ 'ਚ ਜਵਾਬ ਦੇਣ ਲੱਗੇ ਨਾ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਣਾਗੇ ਕਿ ਨਹੀਂ ਅਜਾ ਡਾਇਲਾਈਵ ਹੋਣਾ ਨਹੀਂ ਸੀ ਚਾਹੁੰਦਾ ਜੇ ਮੈਨੂੰ ਇਕੱਲੇ ਦੀ ਗੱਲ ਕਰਦਾ ਟੈਸਟਾਂ ਦੇ ਕਿਉਂਕਿ ਟੈਸਟਾਂ ਬਾਰੇ ਤਾਂ ਮੈਂ ਆਉਣ ਜਿਹੜੀ 2018 ਚ ਦੱਸ ਚੁੱਕੇ ਹਾਂ ਤਾਂ ਹਾਂ ਮੇਰੇ ਦੇ ਵਿੱਚ ਮੋਰਫੀਨ ਪੈਨਕੀ ਰਿਜ਼ਲਟ ਪਾਇਆ ਗਿਆ ਮੈਨੂੰ ਹੁਣ ਵੀ ਕਹਿੰਦਾ ਉਹ ਡਾਕਟਰਾਂ ਨੂੰ ਫੋਨ ਕਰੀ ਜਾਂ ਜਿਹਨੇ ਤੈਨੂੰ ਫੋਨ ਕਰਕੇ ਦੱਸਿਆ ਨਾ ਉਹ ਤੋਂ ਚੰਗੀ ਤਰ੍ਹਾਂ ਇਨਕੁਆਰੀ ਲਈ ਕਿ ਹਾਂ ਜੀスルਤਾਨ ਉਹਦੋਂ ਕੀ ਚੀਜ਼ ਕਹਿੰਦਾ ਸੀ ਮੇਰੀ ਰਿਪੋਰਟ ਚੈੱਕ ਕਰ ਕੱਲਾ ਇਹ ਨਾ ਪਰ ਟੈਸਟ ਚ ਆਇਆ ਰਿਪੋਰਟ ਚੈੱਕ ਕਰ ਉਹ ਸੁਲਤਾਨ ਚ ਪਾਇਆ ਕੀ ਕਹਿੰਦਾ ਮੈਂ ਹੁਣ ਵੀ ਦੇਣਾ ਗਰਪੋਰਟ ਚੈੱਕ ਕਰ ਡਾਕਟਰ ਨੂੰ ਲਾ ਫੋਨ ਜਾਂ ਜਿਹਨੇ ਦਿਨ ਨੂੰ ਦੱਸਿਆ ਨ ਮੇਰੇ ਬਾਰੇ ਉਹਨੂੰ ਕਰ ਫੋਨ ਤੇ ਹਾਂ ਪੂਰੀ ਲਿਸਟ ਭੇਜ ਮੈਨੂੰ ਪ੍ਰੋਪਰ ਸੁਲਤਾਨ ਚ ਕੀ ਪਾਇਆ ਗਿਆ ਠੀਕ ਹੈ ਨਾ ਜਿਹੜੀਆਂ ਗੱਲਾਂ ਮੈਂ ਪਲੇਰਾਂ ਨੂੰ ਇਹੀ ਕਹਿਣਾ ਕਿ ਇਹਨਾਂ ਤੋਂ ਤੁਰੀ ਕੁਝ ਨਹੀਂ ਲੈਣਾ ਇਹਨਾਂ ਦਾ ਬੋਲਣਾ ਅੱਗ ਲਾਉਣੀ ਤੇ ਘਰੇ ਬਣ ਜਾਣਾ ਹੁਣ ਵੀ ਇਹਨਾਂ ਲੋਹੀ ਕੰਮ ਹੋਣਾ ਤੇ ਤੁਸੀਂ ਮੇਰਾ ਵੀਰ ਮਿਹਨਤਾ ਕਰੋ ਤੇ ਕਬੱਡੀ ਆ ਖੇਡੋ ਪੰਜਾਬ ਦੇ ਸ਼ੇਰੋਂ ਤੇ ਖੇਡਦੇ ਰਹੋ ਠੀਕ ਹੈ ਨਾ ਇਹਨਾਂ ਦੀ ਗੱਲਾਂ ਦਾ ਹੋਣੀ ਕਰਨਾ ਤੇ ਪੁੰਨਾ ਚੁੱਕਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਤੇ ਮੈਂ ਸਾਰੇ ਨੂੰ ਇਹੀ ਕਰਦਾ ਤੇ ਨੰਗਲ ਵਾਲਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰੱਖੂਗਾ ਠੀਕ ਆ ਨਾ ਤੁਸੀਂ ਜਿਹੜੇ ਲੋਕਾਂ ਨੇ ਪੰਨੜਾਂ ਦਾ ਪੱਲੀ ਜਲੋ ਉਹ ਯੱੱਟ ਜੀਉਂਦਾ ਤੇ ਲੋਕਾਂ ਦੇ ਦਿਲਾਂ 'ਚ ਬਸਦਾ ਤੇ ਅਮਰ ਹੋ ਗਿਆ ਉਹ ਬਣੀ ਜਿੰਦਾਬਾਦ ਰੱਖੋ ਸਤਿ ਸ੍ਰੀ ਅਕਾਲ ਜੀ